ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ ਚੈਨਲ Dhillonvillagefood ਤੇ। ਪਨੀਰ ਦੀ ਭੁਰਜੀ ਤਾਂ ਤੁਸੀਂ ਬਹੁਤ ਵਾਰ ਖਾਧੀ ਹੋਣੀ ਆ। ਅੱਜ ਆਪਾਂ ਜਿਹੜੀ ਇਹ ਤੁਹਾਨੂੰ ਭੁਰਜੀ ਬਣਾ ਕੇ ਦਿਖਾ ਰਹੇ ਹਾਂ, ਇਹ ਆਪਾਂ ਇੱਕ ਹੋਰ ਇੰਨਗਰੀਡੀਅੰਟ ਦੇ ਨਾਲ ਤਿਆਰ ਕੀਤੀ ਆ। ਇਹ ਜਿਹੜੀ ਭੁਰਜੀ ਆ, ਇਹ ਬਹੁਤ ਹੀ ਵਧੀਆ ਬਣ ਕੇ ਤਿਆਰ ਹੁੰਦੀ ਹੈ ਅਤੇ ਇਹਨੂੰ ਸਮਾਂ ਵੀ ਬਹੁਤ ਘੱਟ ਲੱਗਦਾ। ਜੇਕਰ ਤੁਹਾਡੇ ਘਰੇ ਬੱਚੇ ਕੁਛ ਨਹੀਂ ਖਾਂਦੇ ਪੀਂਦੇ, ਦਾਲ ਸਬਜ਼ੀ ਨਹੀਂ ਪਸੰਦ ਕਰਦੇ ਹੈਗੇ, ਤਾਂ ਤੁਸੀਂ ਉਹਨਾਂ ਨੂੰ ਇਹ ਜਿਹੜੀ ਭੁਰਜੀ ਆ ਉਹ ਬਣਾ ਕੇ ਖਵਾ ਸਕਦੇ ਹੋ। ਜੇਕਰ ਤੁਸੀਂ ਇਹ ਮੇਰੀ ਰੈਸਪੀ ਦੇਖਣਾ ਚਾਹੁੰਦੇ ਹੋ ਤਾਂ ਮੇਰੇ ਨਾਲ ਬਣੇ ਰਹੋ ਵੀਡੀਓ ਦੇ ਐਂਡ ਤੱਕ। ਚਲੋ ਰੈਸਪੀ ਬਣਾਉਣੀ ਆ ਜਿਹੜੀ ਉਹ ਆਪਾਂ ਸਟਾਰਟ ਕਰਦੇ ਹਾਂ। ਇਹ ਰੈਸਪੀ ਬਣਾਉਣ ਦੇ ਲਈ ਆਪਾਂ ਨੇ 2 ਲਸਣ ਦੀਆਂ ਗੱਠੀਆਂ ਲੈ ਲਈਆਂ ਨੇ ਵੱਡੇ ਸਾਈਜ਼ ਦੀਆਂ, 3 ਛੋਟੀਆਂ ਹਰੀਆਂ ਮਿਰਚਾਂ, ਅੱਧਾ ਇੰਚ ਅਦਰਕ ਦਾ ਟੁਕੜਾ ਅਤੇ ਇੱਕ ਆਪਾਂ ਨੇ ਪਿਆਜ਼ ਅਤੇ ਟਮਾਟਰ ਲੈ ਲਿਆ। ਨਾਲ ਹੀ ਆਪਾਂ ਸਿਰਫ ਇੱਕ ਕੜਛੀ ਆ ਜਿਹੜੀ ਇਹ ਬੇਸਣ ਦੀ ਲਈ ਆ। ਇਹ ਬੇਸਣ ਆ ਜਿਹੜਾ ਆਪਾਂ ਨੇ ਛਾਣ ਕੇ ਲਿਆ। ਜਿਵੇਂ ਕਿ ਤੁਹਾਨੂੰ ਪਤਾ ਬਰਸਾਤੀ ਮੌਸਮ ਦੇ ਵਿੱਚ ਸੁਸਰੀ ਵਗੈਰਾ ਪੈ ਜਾਂਦੀ ਹੈ, ਇਸ ਕਰਕੇ ਆਪਾਂ ਬੇਸਣ ਨੂੰ ਪਹਿਲਾਂ ਛਾਣ ਲੈਣਾ ਚੰਗੀ ਤਰ੍ਹਾਂ। ਅਤੇ ਹੁਣ ਆਪਾਂ ਨੇ ਇੱਕ ਫਰਾਈ ਪੈਨ ਰੱਖ ਲਿਆ ਏ। ਫਰਾਈ ਪੈਨ ਦੇ ਵਿੱਚ ਆਪਾਂ ਬੇਸਣ ਆ ਜਿਹੜਾ ਇਹਨੂੰ ਆਪਾਂ ਥੋੜ੍ਹਾ ਥੋੜ੍ਹਾ ਭੁੰਨ ਲਵਾਂਗੇ। ਇਹਨੂੰ ਆਪਾਂ ਨੇ ਜ਼ਿਆਦਾ ਦੇਰ ਤੱਕ ਨਹੀਂ ਭੁੰਨਣਾ ਹੈਗਾ, ਆਪਾਂ ਇਹਨੂੰ ਥੋੜ੍ਹਾ ਬਿਲਕੁਲ ਲੋ ਫਲੇਮ ਦੇ ਉੱਪਰ ਭੁੰਨਾਂਗੇ ਤਾਂ ਕਿ ਜਿਹੜਾ ਇਹਦਾ ਕੱਚਾਪਨ ਆ ਉਹ ਦੂਰ ਹੋ ਜਾਵੇ। ਜਦੋਂ ਇਹ ਆਪਣਾ ਹਲਕਾ ਹਲਕਾ ਬਰਾਊਨ ਜਿਹਾ ਹੋਣਾ ਸ਼ੁਰੂ ਹੋ ਜਾਊਗਾ, ਉਦੋਂ ਤੱਕ ਹੀ ਆਪਾਂ ਨੇ ਬੇਸਣ ਆ ਜਿਹੜਾ ਆਪਣਾ ਭੁੰਨਣਾ ਏ। ਇਹ ਜਿਹੜੀ ਰੈਸਪੀ ਆ ਇਹ ਬਹੁਤ ਵਧੀਆ ਬਣਦੀ ਆ, ਇਹ ਬਹੁਤ ਛੇਤੀ ਬਣ ਕੇ ਤਿਆਰ ਹੋ ਜਾਂਦੀ ਆ। ਜਿਵੇਂ ਕਿ ਬੱਚੇ ਦਾਲਾਂ ਸਬਜ਼ੀਆਂ ਤੋਂ ਅੱਕ ਜਾਂਦੇ ਨੇ, ਕਈ ਵਾਰ ਮਨ ਨਹੀਂ ਹੁੰਦਾ ਹੈਗਾ ਬੱਚਿਆਂ ਦਾ ਵੀ ਦਾਲਾਂ ਖਾਣ ਦਾ ਜਾਂ ਸਬਜ਼ੀਆਂ ਖਾਣ ਦਾ, ਤਾਂ ਤੁਸੀਂ ਉਹਨਾਂ ਨੂੰ ਇਹ ਜਿਹੜੀ ਰੈਸਪੀ ਆ ਬਣਾ ਕੇ ਦੇ ਸਕਦੇ ਹੋ। ਦੇਖੋ ਜਿਹੜਾ ਕਲਰ ਆ ਬੇਸਣ ਦਾ ਆਪਣਾ ਚੇਂਜ ਹੋਣ ਲੱਗ ਗਿਆ ਏ। ਅਤੇ ਹੁਣ ਆਪਾਂ ਦੇਖੋ ਇਹਦਾ ਕਲਰ ਚੇਂਜ ਹੋਣ ਤੋਂ ਬਾਅਦ ਆਪਾਂ ਥੋੜ੍ਹੀ ਜਿਹੀ ਦੇਰ ਹੀ ਹੋਰ ਚਲਾਵਾਂਗੇ। ਅਤੇ ਹੁਣ ਆਪਾਂ ਗੈਸ ਦੀ ਫਲੇਮ ਆ ਜਿਹੜੀ ਉਹ ਬੰਦ ਕਰਤੀ ਆ। ਹੁਣ ਆਪਾਂ ਇਹਨੂੰ ਇੱਕ ਪਲੇਟ ਦੇ ਵਿੱਚ ਕੱਢ ਲੈਣਾ। ਪਲੇਟ ਦੇ ਵਿੱਚ ਕੱਢ ਕੇ ਆਪਾਂ ਇਹਨਾਂ ਨੂੰ ਠੰਡਾ ਹੋਣ ਦੇਵਾਂਗੇ। ਅਤੇ ਇੱਧਰ ਆਪਣਾ ਜਿਹੜਾ ਲਸਣ ਅਦਰਕ ਵਗੈਰਾ ਸਾਰਾ ਕੁਛ ਆਪਾਂ ਨੇ ਰੱਖਿਆ ਸੀਗਾ ਉਹ ਵੀ ਆਪਾਂ ਨੇ ਕੱਟ ਕੇ ਰੱਖ ਲਿਆ ਏ। ਅਤੇ ਹੁਣ ਆਪਾਂ ਬੇਸਣ ਨੂੰ ਠੰਡਾ ਹੋਣ ਤੋਂ ਬਾਅਦ ਇਹਨੂੰ ਇੱਕ ਕਟੋਰੀ ਜਾਂ ਬਾਊਲ ਦੇ ਵਿੱਚ ਤੁਸੀਂ ਨੇ ਕੱਢ ਲੈਣਾ ਏ। ਅਤੇ ਦੇਖੋ ਇੱਧਰ ਆਪਾਂ ਨੇ ਇਹ ਇੱਕ ਕੜਛੀ ਦੇ ਵਿੱਚ ਕੱਢ ਲਿਆ ਏ। ਅਤੇ ਇਹ ਜਿਹੜਾ ਬੇਸਣ ਆ ਇਹ ਬਹੁਤ ਹੀ ਥੋੜ੍ਹਾ ਲਿਆ ਸੀਗਾ ਆਪਾਂ ਨੇ, ਇਹਦੇ ਨਾਲ ਆਪਾਂ 3 ਜਣਿਆਂ ਨੇ ਜਿਹੜੀ ਰੋਟੀ ਖਾ ਲਈ ਆ। ਅਤੇ ਦੇਖੋ ਇਹ ਬਹੁਤ ਵਧੀਆ ਬਣਿਆ ਸੀ। ਅਤੇ ਆਪਾਂ ਨੂੰ ਜ਼ਿਆਦਾ ਬੇਸਣ ਲੈਣ ਦੀ ਵੀ ਲੋੜ ਨਹੀਂ ਹੈਗੀ, ਜਿਵੇਂ ਕਿ ਤੁਸੀਂ ਜਿੰਨੇ ਕੁ ਆਪਣੇ ਘਰ ਦੇ ਮੈਂਬਰਾਂ ਦੇ ਹਿਸਾਬ ਨਾਲ ਤੁਸੀਂ ਇਹ ਜਿਹੜਾ ਸਾਰਾ ਸਮਾਨ ਆ ਉਹ ਲੈ ਸਕਦੇ ਹੋ। ਬੇਸਣ ਘੱਟ ਵੱਧ ਕਰਨਾ ਹੋਵੇ ਤਾਂ ਤੁਸੀਂ ਉਹ ਕਰ ਸਕਦੇ ਹੋ। ਅਤੇ ਹੁਣ ਆਪਾਂ ਇਹਦੇ ਵਿੱਚ ਪਾਣੀ ਪਾ ਕੇ ਇਹਦਾ ਇੱਕ ਘੋਲ ਤਿਆਰ ਕਰ ਲਾਂਗੇ। ਆਪਾਂ ਨੇ ਜਿਹੜਾ ਘੋਲ ਆ ਉਹ ਨਾ ਹੀ ਜ਼ਿਆਦਾ ਥਿੱਕ ਰੱਖਣਾ ਅਤੇ ਨਾ ਹੀ ਜ਼ਿਆਦਾ ਆਪਾਂ ਨੇ ਉਹ ਪਤਲਾ ਕਰਨਾ। ਅਤੇ ਦੇਖੋ ਇੱਦਾਂ ਦੀ ਕੰਸਿਸਟੈਂਸੀ ਆ ਜਿਹੜੀ ਇਹਦੀ ਹੋਣੀ ਚਾਹੀਦੀ ਆ।
ਤੇ ਇਸ ਤਰ੍ਹਾਂ ਆਪਾਂ ਨੇ ਇਹ ਜਿਹੜਾ ਘੋਲ ਆ ਤਿਆਰ ਕਰਕੇ ਰੱਖ ਲਿਆ। ਤੇ ਇੱਧਰ ਆਪਾਂ ਫਰਾਈ ਪੈਨ ਦੇ ਵਿੱਚ ਸਰ੍ਹੋਂ ਦਾ ਤੇਲ ਆ ਜਿਹੜਾ 1.5 ਕੁ ਕੜਛੀ ਛੋਟੀ ਲੈ ਲਵਾਂਗੇ। ਤੁਸੀਂ ਰਿਫਾਈਂਡ ਜਾਂ ਘਿਓ ਵੀ ਲੈ ਸਕਦੇ ਹੋ, ਪਰ ਆਪਾਂ ਇਹ ਜਿਹੜੀ ਰੈਸਪੀ ਆ ਸਰ੍ਹੋਂ ਦੇ ਤੇਲ 'ਚ ਬਣਾਵਾਂਗੇ। ਸਰ੍ਹੋਂ ਦੇ ਤੇਲ ਦੇ ਵਿੱਚ ਬਹੁਤ ਜ਼ਿਆਦਾ ਚੁਰਚਰੀ ਬਣਦੀ ਆ। ਤੇ ਇਹਦੇ ਵਿੱਚ ਆਪਾਂ ਅੱਧਾ ਕੁ ਚਮਚਾ ਜਿਹੜਾ ਜੀਰੇ ਦਾ ਲਿਆ, 2-3 ਜਿਹੜੀਆਂ ਪਿੰਚ ਨੇ ਆਪਾਂ ਨੇ ਹਿੰਗ ਦੀਆਂ ਲੈ ਲਈਆਂ ਨੇ। ਨਾਲ ਹੀ ਆਪਾਂ ਲਸਣ ਅਤੇ ਅਦਰਕ ਕੱਟ ਕੇ ਰੱਖਿਆ ਸੀ, ਹਰੀ ਮਿਰਚ ਉਹ ਪਾ ਲਵਾਂਗੇ। ਇਹਨਾਂ ਨੂੰ ਚੰਗੀ ਤਰ੍ਹਾਂ ਭੁੰਨਣ ਤੋਂ ਬਾਅਦ ਇਹਦੇ ਵਿੱਚ ਆਪਾਂ ਬਾਅਦ ਪਿਆਜ਼ ਨੇ ਜਿਹੜੇ ਉਹ ਐਡ ਕਰ ਲਵਾਂਗੇ। ਪਿਆਜ਼ ਆਪਾਂ ਨੇ ਸਿਰਫ ਇੱਕ ਹੀ ਲਿਆ, ਕਿਉਂਕਿ ਆਪਾਂ ਥੋੜ੍ਹੀ ਮਾਤਰਾ ਦੇ ਵਿੱਚ ਬਣਾ ਰਹੇ ਹਾਂ, ਇਸ ਕਰਕੇ ਆਪਾਂ ਨੇ ਇੱਕ ਪਿਆਜ਼ ਅਤੇ ਇੱਕ ਟਮਾਟਰ ਦਾ ਹੀ ਇਸਤੇਮਾਲ ਕੀਤਾ। ਤੇ ਹੁਣ ਦੇਖ ਸਕਦੇ ਹੋ ਆਪਾਂ ਪਿਆਜ਼ਾਂ ਨੂੰ ਆ ਜਿਹੜਾ ਲੋ ਫਲੇਮ ਦੇ ਉੱਪਰ ਭੁੰਨ ਲੈਣਾ, ਤੇ ਪਿਆਜ਼ਾਂ ਦਾ ਕਲਰ ਵੀ ਚੇਂਜ ਹੋ ਗਿਆ। ਹੁਣ ਆਪਾਂ ਇਹਦੇ ਵਿੱਚ ਟਮਾਟਰ ਨੇ ਜਿਹੜੇ ਆਪਣੇ ਉਹ ਐਡ ਕਰ ਦੇਵਾਂਗੇ, ਤੇ ਨਾਲ ਹੀ ਆਪਾਂ ਇਹਦੇ ਵਿੱਚ ਅੱਧਾ ਕੁ ਚਮਚਾ ਕਸ਼ਮੀਰੀ ਲਾਲ ਮਿਰਚ ਦਾ ਪਾ ਲਾਂਗੇ, ਅੱਧਾ ਚਮਚਾ ਹੀ ਆਪਾਂ ਇਹਦੇ ਵਿੱਚ ਨੂਣ ਦਾ ਤੇ ਅੱਧਾ ਚਮਚਾ ਹੀ ਆਪਾਂ ਇਹਦੇ ਵਿੱਚ ਪਾਵਾਂਗੇ ਹਲਦੀ। ਤੇ ਜਿਹੜੇ ਮਸਾਲੇ ਨੇ ਤੁਸੀਂ ਆਪਣੀ ਰੈਸਪੀ ਦੇ ਹਿਸਾਬ ਨਾਲ ਜਿੱਦਾਂ ਦੀ ਕੁਆਂਟਿਟੀ ਹੋਵੇ ਉਸ ਤਰ੍ਹਾਂ ਤੁਸੀਂ ਮਸਾਲੇ ਘੱਟ ਵੱਧ ਕਰ ਸਕਦੇ ਹੋ। ਨਾਲ ਹੀ ਆਪਾਂ ਅੱਧਾ ਕੁ ਚਮਚਾ ਜਿਹੜਾ ਲਾਲ ਮਿਰਚ ਪਾਊਡਰ ਦਾ ਲਿਆ ਏ, ਕਿਉਂਕਿ ਆਪਾਂ ਨੇ 2-3 ਹਰੀਆਂ ਮਿਰਚਾਂ ਵੀ ਪਹਿਲਾਂ ਲਈਆਂ ਸੀਗੀਆਂ। ਇਹ ਹਰੀਆਂ ਮਿਰਚਾਂ ਜਿਹੜੀਆਂ ਨੇ ਇਹ ਜ਼ਿਆਦਾ ਕੜੱਤਣ 'ਤੇ ਵੀ ਨਹੀਂ ਹੈਗੀਆਂ, ਅਤੇ ਬਾਕੀ ਜਿਹੜੀ ਇਹ ਭੁਰਜੀ ਆ ਥੋੜ੍ਹੀ ਜਿਹੀ ਚੁਰਚਰੀ ਹੀ ਵਧੀਆ ਲੱਗਦੀ ਆ। ਅਤੇ ਹੁਣ ਦੇਖੋ ਜਿਹੜਾ ਆਪਣਾ ਟਮਾਟਰ ਨਾ ਉਹ ਬਿਲਕੁਲ ਸੋਫਟ ਹੋ ਗਿਆ ਅਤੇ ਮਸਾਲੇ ਨੇ ਜਿਹੜਾ ਤੇਲ ਛੱਡਣਾ ਵੀ ਸ਼ੁਰੂ ਕਰਤਾ। ਅਤੇ ਹੁਣ ਜਦੋਂ ਆਪਣਾ ਮਸਾਲਾ ਐਨ ਚੰਗੀ ਤਰ੍ਹਾਂ ਪੱਕ ਗਿਆ ਏ, ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਆਪਾਂ ਨੇ ਆਪਣਾ ਬੇਸਣ ਦਾ ਘੋਲ ਆ ਜਿਹੜਾ ਬਣਾ ਕੇ ਰੱਖਿਆ ਹੋਇਆ ਉਹ ਐਡ ਕਰ ਦੇਣਾ। ਹੁਣ ਆਪਾਂ ਜਦੋਂ ਬੇਸਣ ਦਾ ਘੋਲ ਇਹਦੇ ਵਿੱਚ ਐਡ ਕਰਨਾ ਤਾਂ ਤੁਸੀਂ ਖਾਸ ਧਿਆਨ ਰੱਖਣਾ ਕਿ ਆਪਾਂ ਨੇ ਇਹਦੇ ਵਿੱਚ ਕੜਛੀ ਆ ਜਿਹੜੀ ਉਹ ਨਹੀਂ ਮਾਰਨੀ ਹੈਗੀ। ਇਸੇ ਤਰ੍ਹਾਂ ਹੀ ਆਪਾਂ ਨੇ ਇਸ ਘੋਲ ਨੂੰ 5 ਤੋਂ 7 ਮਿੰਟ ਬਿਲਕੁਲ ਲੋ ਫਲੇਮ ਦੇ ਉੱਪਰ ਆਪਾਂ ਨੇ ਪੱਕਣ ਦੇ ਲਈ ਰੱਖ ਦੇਣਾ, ਤੇ ਆਪਾਂ ਜਿਹੜਾ ਫਰਾਈ ਪੈਨ ਆ ਉਹਨੂੰ ਢੱਕ ਲਵਾਂਗੇ। ਤੇ ਦੇਖੋ 5-4 ਮਿੰਟ ਤੋਂ ਬਾਅਦ ਆਪਾਂ ਇੱਕ ਵਾਰ ਚੈੱਕ ਕਰਾਂਗੇ। ਜਿਵੇਂ ਕਿ ਤੁਹਾਨੂੰ ਪਤਾ ਹੀ ਆ, ਬੇਸਣ ਆ ਜਿਹੜਾ ਆਪਾਂ ਨੇ ਪਹਿਲਾਂ ਭੁੰਨ ਲਿਆ ਸੀ ਤੇ ਬੇਸਣ ਆਪਣਾ ਸਾਰਾ ਫੁੱਲ ਚੁੱਕਿਆ ਏ। ਤੇ ਦੇਖੋ ਤੁਸੀਂ ਕਲਰ ਆ ਜਿਹੜਾ ਰੈਸਪੀ ਦਾ ਉਹ ਵੀ ਬਹੁਤ ਵਧੀਆ ਆਇਆ ਏ। ਤੇ ਹੁਣ ਆਪਾਂ ਨੇ ਬੇਸਣ ਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਤਾਂ ਕਿ ਜਿਹੜੀਆਂ ਇਹਦੀਆਂ ਗੱਠਾਂ ਨੇ ਉਹ ਬਿਲਕੁਲ ਮੈਲਟ ਹੋ ਜਾਣ। ਤੇ ਹੁਣ ਆਪਣੀ ਜਿਹੜੇ ਬੇਸਣ ਨੇ ਉਹਨੇ ਹਲਕਾ ਹਲਕਾ ਤੇਲ ਆ ਜਿਹੜਾ ਛੱਡਣਾ ਉਹ ਵੀ ਸ਼ੁਰੂ ਕਰਤਾ ਏ। ਤੇ ਦੇਖੋ ਆਪਣਾ ਫਰਾਈ ਪੈਨ ਆ ਜਿਹੜਾ ਬਿਲਕੁਲ ਸਾਫ਼ ਹੋ ਗਿਆ ਏ ਸਾਈਡਾਂ ਤੋਂ। ਆਪਾਂ ਗੱਭੇ ਤੋਂ ਥੋੜ੍ਹਾ ਜਿਹਾ ਥੱਲੇ ਲੱਗਿਆ ਹੋਇਆ ਸੀ ਆਪਣਾ ਮਸਾਲਾ, ਕਿਉਂਕਿ ਆਪਾਂ ਨੇ ਪਾਣੀ ਵਗੈਰਾ ਦਾ ਇਹਦੇ ਵਿੱਚ ਇਸਤੇਮਾਲ ਨਹੀਂ ਕਰਨਾ ਹੈਗਾ, ਇਸ ਕਰਕੇ ਆਪਾਂ ਗੱਭੇ ਤੋਂ ਇਹਨੂੰ ਨਹੀਂ ਲਾਵਾਂਗੇ, ਸਾਈਡਾਂ ਤੋਂ ਹੀ ਆਪਾਂ ਇਹ ਜਿਹੜੀ ਭੁਰਜੀ ਉਹ ਖੁਰਚ ਲੈਣੀ ਆ ਸਾਰੇ ਸਾਫ਼ ਕਰ ਲੈਣਾ ਫਰਾਈ ਪੈਨ ਤੇ ਇੱਕ ਵਾਰ ਆਪਾਂ 2 ਕੁ ਮਿੰਟ ਇਹਨੂੰ ਫਿਰ ਢੱਕ ਕੇ ਲੋ ਫਲੇਮ ਦੇ ਉੱਪਰ ਪਕਾ ਲਵਾਂਗੇ। ਤੇ 2 ਮਿੰਟ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਜਿਹੜਾ ਇਹ ਭੁਰਜੀ ਨੇ ਆਪਣੀ ਨੇ ਤੇਲ ਛੱਡਤਾ ਏ। ਤੇ ਦੇਖੋ, ਭੁਰਜੀ ਆ ਜਿਹੜੀ ਆਪਣੀ ਬਹੁਤ ਵਧੀਆ ਬਣ ਗਈ ਆ। ਤੇ ਹੁਣ ਇਹਦੇ ਵਿੱਚ ਆਪਾਂ ਕਸੂਰੀ ਮੇਥੀ ਐਡ ਕਰਾਂਗੇ। ਜੇ ਤੁਹਾਡੇ ਕੋਲ ਹਰਾ ਧਨੀਆ ਤਾਂ ਤੁਸੀਂ ਉਹ ਵੀ ਪਾ ਸਕਦੇ ਹੋ। ਜਿਵੇਂ ਕਿ ਹੁਣ ਗਰਮੀਆਂ ਚੱਲਦੀਆਂ ਨੇ, ਹਰਾ ਧਨੀਆ ਜਿਹੜਾ ਥੋੜ੍ਹਾ ਜਿਹਾ ਘੱਟ ਹੀ ਮਿਲਦਾ ਏ। ਤੇ ਹੁਣ ਆਪਾਂ ਇਹਦੇ ਵਿੱਚ ਦੇਖੋ ਕਸੂਰੀ ਮੇਥੀ ਆ ਜਿਹੜੀ ਉਹ ਪਾ ਲਈ ਆ ਤੇ ਰੈਸਪੀ ਆਪਣੀ ਜਿਹੜੀ ਬਹੁਤ ਵਧੀਆ ਬਣ ਗਈ ਆ। ਇਹ ਰੈਸਪੀ ਨੂੰ ਤੁਸੀਂ ਪਰੌਂਠੇ ਨਾਲ ਵੀ ਖਾ ਸਕਦੇ ਹੋ, ਰੋਟੀ ਨਾਲ ਵੀ ਖਾ ਸਕਦੇ ਹੋ ਤੇ ਬੱਚਿਆਂ ਨੂੰ ਟਿਫਨ ਦੇ ਵਿੱਚ ਵੀ ਦੇ ਸਕਦੇ ਹੋ। ਬੱਚਿਆਂ ਦੇ ਟਿਫਨ ਲਈ ਤਾਂ ਬਹੁਤ ਵਧੀਆ ਆਪਸ਼ਨ ਆ ਤੇ ਨਾਲ ਹੀ ਇਹ ਜਿਹੜੀ ਰੈਸਪੀ ਆ ਬਹੁਤ ਹੈਲਦੀ ਵੀ ਆ। ਤੇ ਦੇਖੋ, ਆਪਣੀ ਕਿੰਨੀ ਵਧੀਆ ਇਹ ਭੁਰਜੀ ਆ ਜਿਹੜੀ ਬਣ ਕੇ ਤਿਆਰ ਹੋ ਗਈ ਆ। ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਮੇਰੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ। ਜੇਕਰ ਤੁਹਾਨੂੰ ਮੇਰੀ ਵੀਡੀਓ ਪਸੰਦ ਆਈ ਹੋਵੇ ਤਾਂ ਮੇਰੀ ਵੀਡੀਓ ਨੂੰ ਵੀ ਜ਼ਰੂਰ ਲਾਈਕ ਅਤੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਇਸੇ ਤਰ੍ਹਾਂ ਦੀਆਂ ਹੋਰ ਰੈਸਪੀਜ਼ ਆਪਾਂ ਤੁਹਾਡੇ ਲਈ ਲੈ ਕੇ ਆਉਂਦੇ ਰਹਾਂਗੇ। ਇਸ ਲਈ ਤੁਸੀਂ ਮੇਰੇ ਚੈਨਲ ਤੇ ਜ਼ਰੂਰ ਬਣੇ ਰਿਹਾ ਕਰੋ। ਨਾਲ ਹੀ ਮੈਨੂੰ ਕਮੈਂਟ ਦੇ ਵਿੱਚ ਦੱਸਿਓ ਕਿ ਤੁਹਾਨੂੰ ਇਹ ਮੇਰੀ ਰੈਸਪੀ ਹੈ ਜਿਹੜੀ ਬੇਸਣ ਦੀ ਭੁਰਜੀ, ਇਹ ਤੁਹਾਨੂੰ ਕਿੱਦਾਂ ਦੀ ਲੱਗੀ ਹੈ। ਤੁਹਾਡੇ ਵਧੀਆ ਵਧੀਆ ਕਮੈਂਟ ਹੀ ਸਾਨੂੰ ਅੱਗੇ ਵਧਣ ਦਾ ਹੌਸਲਾ ਦਿੰਦੇ ਨੇ। ਨਾਲ ਹੀ ਤੁਹਾਡੇ ਲਈ ਅਸੀਂ ਹੋਰ ਵਧੀਆ ਵਧੀਆ ਰੈਸਪੀਜ਼ ਲੈ ਕੇ ਆਉਂਦੇ ਹਾਂ। ਤੁਹਾਡੇ ਕਮੈਂਟਾਂ ਦੇ ਜ਼ਰੀਏ ਹੀ ਸਾਡੀ ਹੌਸਲਾ ਅਫਜ਼ਾਈ ਹੁੰਦੀ ਆ। ਤੁਹਾਡਾ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ।